ਵਾਹਿਗੁਰੂ ਸਾਹਿਬ ਜੀਓ। ਗੌੜੀ ਮਹਲਾ ਪੰਜਵਾਂ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਰਹਾਉ। ਚਰਨ ਕਵਲ ਹਿਰਦਿ ਅੰਤਰ ਧਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂਡਤ ਜਾ ਪੂਰੈ ਗੁਰ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਭਈ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਸਤਿਗੁਰੂ ਜੀ ਦੀ ਪਾਵਨ ਬਾਣੀ ਸਾਡੇ ਜੀਵਨ ਦਾ ਆਧਾਰ ਹੈ ਔਰ ਜੋ ਵੀ ਸਾਨੂੰ ਜੀਵਨ ਦੇ ਵਿੱਚ ਸੋਝੀ ਪ੍ਰਾਪਤ ਕਰਨੀ ਹੈ, ਉਹ ਹੈ ਗੁਰੂ ਕਾ ਸ਼ਬਦ। ਸਤਿਗੁਰੂ ਜੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ ਔਰ ਇਤਿਹਾਸ ਦੇ ਵਿੱਚ ਦਰਸ਼ਨ ਕਰਦੇ ਹਾਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਇੱਕ ਗੁਰਸਿੱਖ ਜਦੋਂ ਵੇਲੇ ਸਤਿਗੁਰੂ ਜੀ ਕਸ਼ਮੀਰ ਜਾ ਰਹੇ ਸਨ, ਉਸ ਸਿੱਖ ਦਾ ਨਾਮ ਸੀ ਭਾਈ ਕਰਮ ਚੰਦ। ਉਹਨੇ ਸਤਿਗੁਰੂ ਨੂੰ ਬੇਨਤੀ ਕੀਤੀ, ਗੁਰੂ ਮਹਾਰਾਜ, ਜਪਜੀ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ, ਪਰ ਇਹਦੇ ਅਰਥ ਭਾਵ ਸਾਨੂੰ ਨਹੀਂ ਪਤਾ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਕਿਰਪਾ, ਜਪਜੀ ਸਾਹਿਬ ਦੇ ਅਰਥ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੰਗਤਾਂ ਨੂੰ ਲੜੀਵਾਰ ਸਰਵਣ ਕਰਾਏ।
ਪਰ ਜਦੋਂ ਸਮਾਪਤੀ ਕੀਤੀ ਨਾ ਗੁਰੂ ਸਾਹਿਬ ਨੇ, ਇੱਕ ਗੱਲ ਕਹੀ ਜੋ ਇਤਿਹਾਸ ਵਿੱਚ ਲਿਖੀ ਆ, ਕਹਿੰਦੇ ਇਹ ਤਾਂ ਜੋ ਪਾਤਸ਼ਾਹ ਪਰਮੇਸ਼ਰ ਨੇ ਕਿਰਪਾ ਕੀਤੀ ਉਹਦੇ ਮੁਤਾਬਕ ਆਪਾਂ ਇਹਦੇ ਅਰਥ ਭਾਵ ਸਮਝਣ ਦਾ ਯਤਨ ਕੀਤਾ ਹੈ, ਪਰ ਹੁਣ ਇਹ ਬਾਣੀ ਉਹੀ ਜਾਣਦਾ ਜਿਸ ਨੇ ਉਚਾਰਨ ਕੀਤੀ ਹੈ, ਗੁਰੂ ਨਾਨਕ ਪਾਤਸ਼ਾਹ ਹੀ ਜਾਣਦੇ ਹਨ। ਹੁਣ ਜਪਜੀ ਸਾਹਿਬ ਜਿਹੜਾ ਨਾ, ਬਹੁਤ ਲੋਕਾਂ ਨੇ ਇਹਦੇ ਅਰਥ ਕੀਤੇ, ਸਿੱਖ ਕੌਮ ਦੇ ਵਿਦਵਾਨਾਂ ਨੇ ਵੀ ਕੀਤੇ ਆ, ਗੁਰਬਾਣੀ ਵਿਆਕਰਨ ਦੇ ਹਿਸਾਬ ਨਾਲ ਵੀ ਹੋਏ ਆ, ਸੰਪਰਦਾਈ ਟੀਕੇ ਵੀ ਹੋਏ ਹਨ, ਇੱਥੋਂ ਤੱਕਰ ਵਿਨੋਬਾ ਭਾਵੇ ਨੇ ਵੀ ਕੀਤਾ ਹੈ, ਓਸ਼ੋ ਰਜਨੀਸ਼ ਨੇ ਵੀ ਜਪਜੀ ਸਾਹਿਬ ਦਾ ਅਰਥ ਕੀਤਾ। ਪਤਾ ਨਹੀਂ ਕਿੰਨੇ ਕੁ ਕਥਾ ਕਰਕੇ ਚਲੇ ਗਏ, ਕਥਨ ਕਰਕੇ ਚਲੇ ਗਏ, ਪਰ ਉਹ ਪ੍ਰਮਾਤਮਾ ਇੰਨਾ ਬੇਅੰਤ ਹੈ। ਉਦਾਹਰਨ ਤਾਂ ਸਾਨੂੰ ਜਪਜੀ ਸਾਹਿਬ ਦੇ ਵਿੱਚ ਮਿਲਦੀ, ਕਹਿੰਦੇ ਕਥ ਕਥ ਕਥੀ ਕੋਟੀ ਕੋਟ ਕੋਟ। ਫਿਰ ਕਹਿੰਦੇ ਕਥਨਾ ਕਥੀ ਨਾ ਆਵੇ ਤੋਟ। ਮਹਾਰਾਜ ਕਹਿੰਦੇ ਕਥਨ ਕਰਨ ਦੇ ਤੋਟ ਹੀ ਨਹੀਂ ਆ ਸਕਦੇ, ਕਿੰਨੇ ਆ ਗਏ ਕਿੰਨੇ ਚਲੇ ਗਏ, ਪ੍ਰਮਾਤਮਾ ਇੰਨਾ ਬੇਅੰਤ ਹੈ। ਫਿਰ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵਹਿ ਅਮੁੱਲ ਲਹਿ ਜਾਏ, ਅਮੁੱਲ ਭਾਏ ਅਮੁੱਲਾ ਸਮਾਏ, ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਨ, ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ, ਅਮੁੱਲੋ ਅਮੁੱਲ ਆਖਿਆ ਨਾ ਜਾਏ। ਹੁਣ ਨਾਲ ਹੀ ਵੀ ਕਹਤੇ ਵੀ ਅਮੁੱਲ ਵੀ ਕਹਿ ਦਿੱਤਾ, ਫਿਰ ਕਹਿੰਦੇ ਇਹ ਵੀ ਤਾਂ ਫਿਰ ਅਮੁੱਲ ਕਹਿ ਦਿੱਤਾ, ਪਰ ਕਹਿੰਦੇ ਵੀ ਗਿਣਤੀ 'ਚ ਹੋ ਜਾਏਗਾ। ਕਹਿੰਦੇ ਅਮੁੱਲ ਨਹੀਂ, ਅਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੇ ਬਖਿਆਨ, ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੈ ਗੋਬਿੰਦ, ਆਖੇ ਈਸ਼ਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ, ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨ ਜਨ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉੱਠ ਉੱਠ ਜਾਏ। ਏਤੇ ਕੀਤੇ ਜਿੰਨੇ ਕਰ ਚੁੱਕਾ ਨਾ ਪ੍ਰਮਾਤਮਾ ਕਥਨ ਕਥਾ ਕਰਨ ਵਾਲਿਆਂ ਨੂੰ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕਹੀ। ਹੁੰਦਾ ਕੀ ਕਹਿੰਦੇ ਜੇਵੜ ਭਾਵੈ ਤੇਵੜ ਹੋਏ, ਨਾਨਕ ਜਾਣੈ ਸੱਚ, ਉਹੀ ਜਾਣਦਾ। ਸਤਿਗੁਰੂ ਕਹਿੰਦੇ ਭਾਈ ਜਦੋਂ ਪਰ ਸ਼ਬਦ ਨਾਲ ਜੁੜਾਂਗੇ, ਸਾਡੇ ਅੰਦਰੋਂ ਨਿਰਭੈਤਾ ਆਏਗੀ, ਸਾਡੇ ਅੰਦਰੋਂ ਭੈ ਖਤਮ ਹੋਏਗਾ। ਅੱਜ ਦੇ ਸ਼ਬਦ ਵਿੱਚ ਸਤਿਗੁਰ ਕਹਿੰਦੇ ਭੈ ਬਿਨਸੇ ਨਿਰਭਉ ਹਰ ਧਿਆਇਆ।
ਜਦੋਂ ਅਸੀਂ ਨਿਰਭਉ ਪਰਮੇਸ਼ਰ ਨੂੰ ਧਿਆਉਂਦੇ ਹਾਂ ਤੇ ਸਾਡਾ ਡਰ ਖਤਮ ਹੋ ਜਾਂਦਾ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ, ਨਿਰਭਉ ਜਪੈ ਸਗਲ ਭਉ ਮਿਟੇ, ਸਾਰੇ ਡਰ ਖਤਮ ਹੋ ਜਾਂਦੇ। ਸਤਿਗੁਰੂ ਨੇ ਇੱਥੋਂ ਤੱਕ ਆਖਿਆ, ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਪਰ ਉਹਨਾਂ ਨੇ ਗੁਰੂ ਕੀ ਸੰਗਤ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕੀਤਾ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ ਰਹਾਉ। ਹੁਣ ਜਦੋਂ ਸਾਧ ਸੰਗਤ ਵਿੱਚ ਬੈਠ ਕੇ ਹਰੀ ਦੇ ਗੁਣਾਂ ਨੂੰ ਗਾਇਆ, ਕਲ ਕਲੇਸ਼ ਗੁਰ ਸ਼ਬਦ ਨਿਵਾਰੇ। ਹੁਣ ਦੇਖੋ ਸਤਿਗੁਰੂ ਨੇ ਗੱਲ ਦੀ ਗਰੰਟੀ ਦਿੱਤੀ। ਜਦੋਂ ਤੁਸੀਂ ਗੁਰੂ ਸ਼ਬਦ ਵਿੱਚ ਜੁੜੋਗੇ, ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਗੁਰੂ ਦੇ ਸ਼ਬਦ ਵਿੱਚ ਜੁੜੋਗੇ, ਤੁਹਾਡੇ ਕਲ ਕਲੇਸ਼, ਤੁਹਾਡੇ ਅੰਦਰਲੇ ਕਲੇਸ਼ ਖਤਮ ਹੋ ਜਾਏ। ਆਮ ਕਰਕੇ ਆਪਾਂ ਕਹਿੰਦੇ ਸਾਡੇ ਘਰ ਵਿੱਚ ਕਲੇਸ਼ ਹੈ, ਫਿਰ ਨਾ ਬਾਬਿਆਂ ਦੇ ਚੱਕਰ ਪੈ ਗਏ, ਕਿਸੇ ਨੇ ਤਵੀਤ ਦੇ ਦਿੱਤਾ, ਕਿਸੇ ਨੇ ਉਹ ਘੋੜੇ ਦੇ ਥੱਲੇ ਲੱਗਦੀ ਲੋਹੇ ਦੀ, ਉਹਨਾਂ ਦੇ ਘਰਾਂ ਵਿੱਚ ਲਾਣੀਆਂ ਸ਼ੁਰੂ ਕਰ ਦਿੱਤੀਆਂ। ਆ ਕਈ ਘਰਾਂ ਦੇ ਵਿੱਚ ਡੱਡੂ ਜਿਹਾ ਰੱਖਿਆ ਹੁੰਦਾ ਵੀ ਇਹਦੇ ਨਾਲ ਥੋੜ੍ਹੇ ਕਲੇਸ਼। ਗੁਰੂ ਸਾਹਿਬ ਕਹਿੰਦੇ ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਗੁਰੂ ਦੇ ਸ਼ਬਦ ਦੇ ਨਾਲ ਹੀ ਕਹਿੰਦੇ ਤੇਰੇ ਕਲ ਕਲੇਸ਼। ਆਪਾਂ ਬੜੀ ਸੋਹਣੀ ਉਦਾਹਰਣ ਸਤਿਗੁਰ ਨੇ ਬਾਣੀ ਵਿੱਚ ਦਿੱਤੀ। ਉਹ ਜਿਹੜੇ ਕਹਿੰਦੇ ਨਾ ਸਾਡੇ ਘਰ ਵਿੱਚ ਕਲੇਸ਼ ਹੈ, ਉਹ ਬੰਦੇ ਘਰ ਤੋਂ ਬਾਹਰ ਆ ਜਾਣ। ਕਦੇ ਦੇਖਿਆ ਵੀ ਟੇਬਲ ਦੇ ਨਾਲ ਕੁਰਸੀ ਲੜ ਰਹੀ ਹੈ, ਖਿੜਕੀ ਦੇ ਨਾਲ ਪਰਦੇ ਲੜ ਰਹੇ ਹੈ? ਆਵਾਜ਼ ਆਈ ਕਦੇ? ਖਾਲੀ ਘਰ ਨਹੀਂ ਆਏਗੀ। ਤੇ ਅਸੀਂ ਇਹ ਨਹੀਂ ਜਾਣਨਾ ਚਾਹੁੰਦੇ ਕਿ ਕਲੇਸ਼ ਅਸੀਂ ਕਰਦੇ ਹਾਂ। ਮਹਾਰਾਜ ਕਹਿੰਦੇ ਭਾਈ ਤੇਰੇ ਅੰਦਰ ਕਲੇਸ਼ ਹੈ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਲੈਣੀ ਗੱਲ ਹੋਰ ਹੈ, ਪਰ ਉਹਨੂੰ ਜੀਵਨ ਵਿੱਚ ਕਮਾ ਲੈਣਾ ਹੋਰ ਹੈ। ਪਹਿਲੀਆਂ ਪੰਕਤੀਆਂ ਵੀ ਸਤਿਗੁਰ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ। ਮੇਰੇ ਸਰੀਰ ਵਿੱਚ ਕਲੇਸ਼ ਹੈ, ਮੇਰੇ ਅੰਦਰ ਕਲੇਸ਼ ਹੈ। ਬੰਦਾ ਇਹ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਕਲੇਸ਼ੀ ਹਾਂ, ਮੈਂ ਹੰਕਾਰੀ ਹਾਂ, ਮੈਂ ਹਉਮੈ ਵਿੱਚ ਹਾਂ, ਇਹ ਨਹੀਂ ਕਹਿਣਾ ਚਾਹੁੰਦਾ। ਤੇ ਇਹ ਕਹਿੰਦਾ ਵੀ ਫਲਾਨੇ ਕਰਕੇ ਹੋ ਗਿਆ, ਫਲਾਨਾ ਬੰਦਾ ਉਹਦੇ ਕਰਕੇ ਹੋ ਗਿਆ ਕਲੇਸ਼, ਆ ਘਰ ਦੇ ਵਿੱਚ ਆ ਜੀਵ ਆਇਆ ਇਹਦੇ ਕਰਕੇ ਕਲੇਸ਼ ਹੋ ਗਿਆ, ਝਗੜੇ ਖੱਤ ਖੜੇ ਕਰ ਲਏ। ਪਰ ਗੁਰੂ ਮਹਾਰਾਜ ਕਹਿੰਦੇ ਭਾਈ ਜੇ ਜਿਹੜੇ ਤੇਰੇ ਅੰਦਰ ਕਲੇਸ਼ ਚੱਲਦਾ ਪਿਆ ਨਾ, ਜੋ ਅੰਦਰ ਝਗੜਾ ਚੱਲਦਾ ਪਿਆ, ਉਹ ਗੁਰੂ ਸ਼ਬਦ ਨਾਲ ਦੂਰ ਹੋਏਗਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਆਵਣ ਜਾਣ ਰਹੇ ਸੁਖ ਸਾਰੇ। ਹੁਣ ਇਹਦੇ ਦੋ ਅਰਥ ਆ, ਪ੍ਰਿੰਸੀਪਲ ਸਾਹਿਬ ਸਿੰਘ ਜੀ ਨੇ ਕੀਤੇ ਆ। ਇੱਕ ਤਾਂ ਆਵਣ ਜਾਣਾ ਹੋ ਗਿਆ ਕਿ ਜੰਮਣ ਮਰਨਾ, ਇੱਕ ਆਵਣ ਜਾਣਾ ਜਿਹੜਾ ਭਟਕ ਰਹੇ ਆ। ਕਿਸੇ ਨੇ ਦੱਸਿਆ ਉੱਥੇ ਜਾ ਕੇ ਸੁੱਖ ਮਿਲਦਾ, ਕਿਸੇ ਨੇ ਆਖਿਆ ਉੱਥੇ ਸੁੱਖ ਮਿਲਦਾ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਕਿ ਇੰਨੇ ਤਾਂ ਦਿਨ ਨਹੀਂ ਜਿੰਨੇ ਸਾਡੇ ਰੱਬ ਬਣ ਗਏ, ਜਿੰਨੇ ਭਗਵਾਨ ਬਣੇ। ਸੋਮਵਾਰ ਦਾ ਅਲੱਗ, ਮੰਗਲਵਾਰ ਦਾ ਅਲੱਗ, ਬੁੱਧਵਾਰ ਦਾ ਅਲੱਗ, ਵੀਰਵਾਰ ਦਾ ਅਲੱਗ, ਸ਼ੁੱਕਰਵਾਰ ਦਾ ਅਲੱਗ, ਸ਼ਨੀਵਾਰ ਐਤਵਾਰ ਛੁੱਟੀ। ਤੇ ਇੰਨੇ ਅਸੀਂ ਰੱਬ ਬਣਾ ਕੇ ਬੈਠੇ। ਰੱਬ ਇੱਕੋ ਹੀ ਆ, ਪਰਮੇਸ਼ਰ ਇੱਕੋ ਹੀ ਹੈ। ਤੇ ਸਤਿਗੁਰੂ ਕਹਿੰਦੇ ਤੇਰੀ ਭਟਕਣਾ ਖਤਮ ਹੋ ਜਾਏਗੀ। ਆਵਣ ਜਾਣ ਰਹੇ ਸੁਖ ਸਾਰੇ ਭੈ ਬਿਨਸੇ। ਅੰਦਰ ਡਰ ਹੈ, ਡਰ ਕਰਕੇ ਬੰਦਾ ਭਟਕ ਰਿਹਾ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਰਹਾਉ। ਚਰਨ ਕਵਲ ਰਿੱਧ ਅੰਤਰ ਧਾਰੇ। ਚਰਨ ਕਵਲ ਭਾਵ ਗੁਰੂ ਦਾ ਸ਼ਬਦ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਧਾਰਨ ਕੀਤਾ। ਅਗਨ ਸਾਗਰ, ਜਿਹੜੀ ਅੱਗ ਦਾ ਸਾਗਰ ਸਾਡੇ ਅੰਦਰ ਹੈ, ਗੁਰ ਪਾਰ ਉਤਾਰੇ, ਇਹ ਤੋਂ ਗੁਰੂ ਪਾਰ ਕਰ ਦਿੰਦਾ। ਆ ਪੜ੍ਹਿਆ ਨਾ ਆਪਾਂ ਸਤਿਗੁਰ ਜਿਹੜਾ ਮਹੀਨਾ ਚੱਲਦਾ, ਕਹਿੰਦੇ ਅਸਾੜ ਤਪੰਦਾ ਤਿਸ ਲੱਗੇ ਹਰ ਨਾਹਾ ਨਾ ਜਿਨ੍ਹਾਂ ਪਾਸ। ਕਹਿੰਦੇ ਉਹ ਅੰਦਰ ਤਪਸ ਵਿੱਚ ਹੈ, ਉਹ ਅੰਦਰ ਉਹ ਬੇਚੈਨੀ ਵਿੱਚ ਹੈ, ਉਹਨਾਂ ਦੇ ਅੰਦਰ ਕਲੇਸ਼ ਹੈ, ਹਰ ਨਾਹਾ ਨਾ ਜਿਨ੍ਹਾਂ ਪਾਸ। ਫਿਰ ਆਖਰ ਕਹਿੰਦੇ ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੈ, ਸ਼ਬਦ ਦਾ ਨਿਵਾਸ ਹੈ। ਚਰਨ ਕਮਲ ਰਿੱਧ ਅੰਤਰ ਧਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂਡਤ ਜਾਤ ਪੂਰੇ ਗੁਰ ਕਾਢੇ। ਜਿਹੜਾ ਡੁੱਬਦਾ ਹੈ ਨਾ ਉਹਨੂੰ ਪੂਰਾ ਗੁਰੂ ਕੱਢ ਦਿੰਦਾ ਹੈ। ਵਿਕਾਰਾਂ ਵਿੱਚ ਜਿਹੜਾ ਡੁੱਬ ਰਿਹਾ ਉਹਨੂੰ ਪੂਰਾ ਗੁਰੂ ਕੱਢ ਦਿੰਦਾ ਹੈ। ਜਨਮ ਜਨਮ ਕੇ ਟੂਟੇ ਗਾਂਢੇ, ਜਿਹੜੇ ਜਨਮਾਂ ਜਨਮਾਂ ਤੋਂ ਟੁੱਟੇ ਆ ਨਾ ਉਹਨਾਂ ਨੂੰ ਸਤਿਗੁਰੂ ਗੰਢ ਦਿੰਦਾ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਆਖਰ ਵਿੱਚ ਕਹਿੰਦੇ ਕਹੋ ਨਾਨਕ ਤਿਸ ਗੁਰ ਬਲਿਹਾਰੀ। ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ। ਜਿਸ ਭੇਟਤ, ਜਿਹਨੂੰ ਮਿਲਣ ਦੇ ਨਾਲ, ਜਦੋਂ ਸ਼ਬਦ ਆਉਂਦਾ ਨਾ ਭੇਟਿਆ, ਭੇਟੇ, ਭੇਟਤ, ਇਹਦਾ ਅਰਥ ਹੈ ਮਿਲਾਪ। ਜਿਸ ਭੇਟਤ, ਹੁਣ ਗੁਰੂ ਨਾਲ ਮਿਲਾਪ ਕਿੱਦਾਂ ਹੋਏਗਾ? ਜਦੋਂ ਅਸੀਂ ਸਤਿਗੁਰੂ ਦੇ ਸ਼ਬਦ ਨੂੰ ਪੜ੍ਹਾਂਗੇ। ਸਤਿਗੁਰੂ ਦੇ ਹੁਣ ਆਪਾਂ ਦਰਸ਼ਨ ਕਰਦੇ ਨਾ, ਜੇ ਕਈ ਲੋਕ ਇਹ ਸੋਚਦੇ ਆ ਵੀ ਰੁਮਾਲਾ ਦੇਖ ਲਿਆ, ਪਾਲਕੀ ਦੇਖ ਲਈ, ਆਏ ਔਰ ਚਲੇ ਗਏ, ਇਹ ਗੁਰੂ ਦੇ ਦਰਸ਼ਨ ਨਹੀਂ ਹਨ, ਸਤਿਗੁਰੂ ਦੇ ਦਰਸ਼ਨ। ਠੀਕ ਹੈ, ਇਹ ਸਨਮਾਨ ਵਾਸਤੇ ਰੁਮਾਲਾ ਸਾਹਿਬ ਚਾਹੀਦਾ, ਸਨਮਾਨ ਵਾਸਤੇ ਚੌਰ ਸਾਹਿਬ ਚਾਹੀਦਾ, ਸਨਮਾਨ ਵੱਧ ਤੋਂ ਵੱਧ ਕਰਨਾ ਹੈ, ਬਾਹਰੀ ਤੌਰ ਤੇ ਵੀ ਕਰ ਰਹੇ ਹਾਂ, ਪਰ ਅਸਲੀ ਸਨਮਾਨ ਹੈ ਕਿ ਸਤਿਗੁਰੂ ਦੇ ਸ਼ਬਦ ਨੂੰ ਮੰਨ ਲੈਣਾ।
ਤੇ ਜਿਹੜਾ ਨੇ ਮਿਲਾਪ ਕੀਤਾ ਨਾ ਗੁਰੂ ਦੇ ਨਾਲ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇਹ ਗੁਰੂ ਨਾਲ ਗੱਲਾਂ ਹੁੰਦੀਆਂ। ਜਿਸ ਭੇਟਤ ਗਤ ਭਈ ਹਮਾਰੀ, ਗਤ ਕਹਿੰਦੇ ਉੱਚੀ ਆਤਮਿਕ ਅਵਸਥਾ ਬਣ ਗਈ। ਤੇ ਜਦੋਂ ਸੰਗਤ ਕੀਤੀ, ਸੰਗਤ ਵਿੱਚ ਬੈਠ ਕੇ ਹਰੀ ਦੇ ਗੁਣ ਗਾਏ, ਕਹਿੰਦੇ ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਤੇ ਉਹਨਾਂ ਨੇ ਗੁਰੂ ਕੀ ਸੰਗਤ ਕਰਕੇ, ਸੰਗਤ ਵਿੱਚ ਬਹੁਤ ਕੁਛ ਹੈ। ਸੰਗਤ ਵਿੱਚ ਜਦੋਂ ਅਸੀਂ ਆਉਂਦੇ ਹਾਂ, ਸੰਗਤ ਵਿੱਚ ਆਉਣ ਦੇ ਨਾਲ ਜੇ ਅਸੀਂ ਬਾਹਰੀ ਤੌਰ ਤੇ ਵੀ ਸਾਡੀ ਭਾਸ਼ਾ ਬਦਲ ਜਾਂਦੀ। ਜਿੱਦਾਂ ਹੁਣ ਆਪਾਂ ਕਹਿੰਦੇ ਅਸੀਂ ਚੱਪਲ ਪਾਈ, ਬੂਟ ਪਾਏ, ਗੁਰਦੁਆਰੇ ਆ ਗਏ ਤੇ ਸਾਡੀ ਜ਼ੁਬਾਨ ਤੇ ਆ ਗਏ ਅਸੀਂ ਜੋੜੇ ਪਾਏ। ਅਸੀਂ ਰੋਟੀ ਖਾਂਦੇ ਹਾਂ, ਲੰਚ ਕਰ ਲਓ, ਡਿਨਰ ਕਰ ਲਓ, ਬ੍ਰੇਕਫਾਸਟ ਕਰ ਲਓ, ਇਹ ਗੁਰੂ ਕਾ ਲੰਗਰ। ਤੇ ਜੇ ਸਾਡੀ ਭਾਸ਼ਾ ਵਿੱਚ ਵੀ ਬਦਲਾਅ ਹੋ ਜਾਂਦਾ ਤੇ ਸਾਡੇ ਜੀਵਨ ਵਿੱਚ ਵੀ ਬਦਲਾਅ ਆਊਗਾ। ਗੁਰੂ ਸਾਡਾ ਸਮਰੱਥ ਹੈ, ਗੁਰੂ ਕਿਰਪਾ ਕਰਦਾ ਹੈ। ਤੇ ਜੇ ਆਪਾਂ ਉੱਥੇ ਦੇ ਉੱਥੇ ਖੜ੍ਹੇ ਹਾਂ, ਮੈਂ ਆਪਣੇ ਸਮੇਤ ਗੱਲ ਕਰ ਰਿਹਾ, ਫਿਰ ਸਾਨੂੰ ਸੋਚਣਾ ਪਏਗਾ ਵੀ ਮੈਂ ਬਾਣੀ ਵੀ ਪੜ੍ਹ ਰਿਹਾ ਤੇ ਮੈਂ ਗਾਲਾਂ ਵੀ ਕੱਢ ਰਿਹਾ ਤੇ ਮੈਂ ਕਿਸੇ ਦਾ ਬੁਰਾ ਵੀ ਸੋਚ ਰਿਹਾ, ਤੇ ਫਿਰ ਮੈਨੂੰ ਸੋਚਣਾ ਪਏਗਾ ਕਿ ਮੈਂ ਮਨ ਦੇ ਵਿੱਚ ਕਿਸੇ ਦਾ ਬੁਰਾ ਤਾਂ ਨਹੀਂ ਸੋਚ ਰਿਹਾ, ਬਾਣੀ ਤਾਂ ਪੜ੍ਹ ਰਿਹਾ ਤੇ ਮਨ ਦੇ ਵਿੱਚ ਚਲਾਕੀ ਤਾਂ ਨਹੀਂ ਹੈ, ਚਤਰਾਈ ਤਾਂ ਨਹੀਂ ਹੈ, ਤੇ ਮੇਰੇ ਜੀਵਨ ਵਿੱਚ ਫਰਕ ਕਿਉਂ ਨਹੀਂ ਆ ਰਿਹਾ? ਤੇ ਉਹ ਕਾਰਨ ਕਿਉਂਕਿ ਉਹਨੂੰ ਅੰਦਰ ਜਾਣ ਨਹੀਂ ਦਿੱਤਾ। ਗੁਰੂ ਮਹਾਰਾਜ ਕਹਿੰਦੇ ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।